ਜੇਕਰ ਤੁਹਾਡਾ ਵੀ ਰੱਖਿਆ ਹੋਇਆ ਵਿਆਹ ਤਾਂ ਇਸ ਖਬਰ ਨੂੰ ਜ਼ਰਾ ਧਿਆਨ ਨਾਲ ਦੇਖ ਲਿਓ ਤੇ ਤੁਹਾਡਾ ਖਰਚਾ ਵੀ ਬਚ ਜਾਵੇਗਾ। ਲਗਜ਼ਰੀ ਗੱਡੀਆਂ ਦੇ ਉੱਤੇ ਫੁੱਲ ਲਗਾ ਕੇ ਵੱਧ ਕਿਰਾਇਆ ਦੇਣ ਵਾਲੇ ਇਸ ਤਰੀਕੇ ਦੇ ਨਾਲ ਵਿਆਹ ਕੇ ਲਿਆਓ ਆਪਣੀ ਲਾੜੀ ਤਾਂ ਲੋਕ ਵੀ ਦੇਖਣਗੇ ਖੜ ਖੜ ਕੇ। ਜੀ ਹਾਂ, ਬਠਿੰਡਾ ਦੇ ਇੱਕ ਪ੍ਰਾਈਵੇਟ ਹੋਟਲ ਦੇ ਵਿੱਚ ਰੱਖੇ ਵਿਆਹ ਦੇ ਵਿੱਚ ਲਾੜਾ ਆਪਣੀ ਲਾੜੀ ਨੂੰ ਵਿਆਹ ਕੇ ਨਾਲ ਲਿਜਾਣ ਦੇ ਵਾਸਤੇ ਟਰੈਕਟਰ ਨੂੰ ਹੀ ਫੁੱਲਾਂ ਨਾਲ ਸਜਾ ਕੇ ਹੋਟਲ ਦੇ ਵਿੱਚ ਪਹੁੰਚਿਆ ਤੇ ਦੇਖਣ ਵਾਲਿਆਂ ਦੀ ਆਲੇ ਦੁਆਲੇ ਭੀੜ ਲੱਗੀ। ਲੋਕ ਦੇਖਣ ਲੱਗੇ ਕਿ ਕਿਸ ਤਰੀਕੇ ਦੇ ਨਾਲ ਇਹ ਲਾੜਾ ਆਪਣੀ ਲਾੜੀ ਨੂੰ ਵਿਆਹੁਣ ਦੇ ਵਾਸਤੇ ਆਇਆ। ਲਾੜੇ ਨੇ ਕਿਹਾ ਕਿ ਅੱਜ ਕੱਲ੍ਹ ਤਾਂ ਮਹਿੰਗੀਆਂ ਕਾਰਾਂ ਦੇ ਉੱਤੇ ਬਰਾਤ ਲੈ ਕੇ ਲਾੜੇ ਪਹੁੰਚਦੇ ਨੇ, ਪਰ ਮੈਂ ਆਪਣੇ ਟਰੈਕਟਰ ਨੂੰ ਬਹੁਤ ਪਿਆਰ ਕਰਦਾ, ਪੁੱਤਾਂ ਵਾਂਗੂ ਰੱਖਿਆ, ਪੁਰਾਣੇ ਸੱਭਿਆਚਾਰ ਨੂੰ ਦੁਹਰਾਉਂਦਾ ਹੋਇਆ ਤੇ ਅੱਜ ਮੈਂ ਟਰੈਕਟਰ ਤੇ ਹੀ ਬਰਾਤ ਲੈ ਕੇ ਪਹੁੰਚਿਆ।
ਸਰ, ਲੋਕ ਗੱਡੀਆਂ ਤੇ ਕਾਰਾਂ ਦੇ ਤਾਂ ਸਾਰੇ ਹੀ ਲੈ ਕੇ ਆਉਂਦੇ ਆ ਜੀ, ਵੱਡੀਆਂ ਵੱਡੀਆਂ, ਮਹਿੰਗੇ ਮਹਿੰਗੇ। ਥੋੜਾ ਪੁਰਾਣੇ ਜ਼ਮਾਨੇ ਵਾਲੇ ਹਿਸਾਬ ਨਾਲ ਪਹਿਲਾਂ ਤਾਂ ਲੋਕ ਊਠਾਂ ਤੇ ਉੱਥੇ ਲੈ ਕੇ ਆਉਂਦੇ ਸੀ, ਅਸੀਂ ਫਿਰ ਟਰੈਕਟਰ ਤੇ ਸੋਚਿਆ ਪੁਰਾਣੇ ਜ਼ਮਾਨੇ ਨਾਲ ਅਸੀਂ ਟਰੈਕਟਰ ਤੇ ਲੈ ਕੇ ਆਏ।
ਸ਼ੌਂਕ ਨਾਲ ਰੱਖਿਆ ਹੋਇਆ ਘੋੜਾ।
ਸ਼ੌਂਕ ਨਾਲ ਰੱਖਿਆ ਹੋਇਆ ਜੀ, ਪੁੱਤਾਂ ਵਾਂਗ ਰੱਖਿਆ ਹੋਇਆ।
ਖੈਰ, ਅਸੀਂ ਅਕਸਰ ਹੀ ਦੇਖਦੇ ਹਾਂ ਕਿ ਲੋਕ ਆਪਣੇ ਵਿਆਹਾਂ ਦੇ ਉੱਤੇ ਕਾਫੀ ਖਰਚਾ ਕਰਦੇ ਨੇ, ਖਾਸ ਕਰਕੇ ਜਿਸ ਗੱਡੀ ਦੇ ਵਿੱਚ ਲਾੜੀ ਨੂੰ ਵਿਆਹ ਕੇ ਲਿਆਉਣਾ ਉਹ ਵੀ ਮਹਿੰਗੀ ਲੈ ਕੇ ਜਾਂਦੇ ਨੇ, ਪਰ ਇਸ ਨੌਜਵਾਨ ਨੇ ਟਰੈਕਟਰ ਨੂੰ ਹੀ ਆਪਣੀ ਲਗਜ਼ਰੀ ਗੱਡੀ ਮੰਨਿਆ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।